ਕਿੱਦਾਂ ਸਾਰੇ ਜਾਣੇ? ਸਵਾਗਤ ਹੈ ਤੁਹਾਡਾ ਆਪਣਾ ਚੈਨਲ ਜਿਹਦਾ ਨਾਮ ਹੈ ਬਾਜੀ ਚਾਲੀ। ਅਸੀਂ ਚੱਲੇ ਹਾਂ ਜੀ ਭਾਮ ਪਿੰਡ ਮੱਥਾ ਟੇਕਣ ਭਾਮ ਵਾਲੇ ਮੰਦਰ, ਤੇ ਬੰਨ ਕੇ ਕਰਾ ਦਿਓ ਜਲਦੀ ਜਲਦੀ, ਤੇ ਮਿਲਦੇ ਅਸੀਂ ਤੁਹਾਨੂੰ ਭਾਮ ਜਾ ਕੇ, ਮੱਥਾ ਮੁੱਥਾ ਟੇਕ ਕੇ ਮਿਲਦੇ ਹਾਂ ਜੀ। ਓਕੇ। ਮੱਥਾ ਮੁੱਥਾ ਟੇਕ ਕੇ ਅਸੀਂ ਪਹੁੰਚ ਗਏ ਜੀ ਮਾਸੀ ਦੇ। ਮਾਸੀ ਦੇ ਪਿਤਾ ਜੀ ਆਪਾਂ ਠੰਡਾ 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 ਪੀ ਕੇ ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ। ਓਕੇ ਜੀ, ਅਸੀਂ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਬਲੌਗ 'ਚ। ਜਿਹੜਾ ਵੀ ਚੈਨਲ 'ਤੇ ਨਵਾਂ ਹੈ, ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਲਿਓ, ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਬਲੌਗ 'ਚ। ਓਕੇ।